ਬੱਸ ਸਟੈਂਡ ਦੇ ਸਾਹਮਣੇ ਕੈਮਰਿਆਂ ਦੇ ਵਿੱਚ ਤਿੰਨ ਗੱਡੀਆਂ ਕੈਦ ਹੋਈਆਂ ਨੇ, ਉਹ ਗੱਲ ਕਿਵੇਂ ਲੁਕ ਸਕਦੀ ਹੈ ਤੇ ਉਹਦੇ ਬਾਰੇ ਕੋਈ ਕਿਵੇਂ ਝੂਠ ਬੋਲ ਸਕਦਾ? ਬਾਬਾ ਜੀ ਨੂੰ ਗੋਲੀ ਮਾਰਨ ਦੀ ਇੱਕ ਪੰਥਕ ਬੰਦੇ ਨੇ ਕੋਸ਼ਿਸ਼ ਕੀਤੀ, ਉਹਦੀ ਗੰਨ ਦੇ ਵਿੱਚ ਤਿੰਨ ਸੌ ਪੰਦਰਾਂ ਬੋਰ ਦੇ ਵਿੱਚ ਕਾਰਤੂਸ ਸੜ ਗਿਆ ਤੇ ਗੋਲੀ ਨਹੀਂ ਵੱਜੀ। ਉਦੋਂ ਨੂੰ ਜਿਹੜੇ ਆਸੇ-ਪਾਸੇ ਸਿੰਘ ਬੈਠੇ ਸੀ ਉਹਨਾਂ ਨੇ ਉਹ ਬੰਦਾ ਫੜ ਲਿਆ। ਬਾਬਾ ਬਖਸ਼ੀਸ਼ ਸਿੰਘ ਤੇ ਜਿਹੜਾ ਹਮਲਾ ਹੋਇਆ ਹਨਾ, ਉਸ ਸਮੇਂ ਰਾਤ ਦੇ ਕਰੀਬ ਕੱਲ ਰਾਤ ਦੇ ਦਸ ਵਜੇ ਸੀ, ਪਹਿਲੀ ਗੱਲ। ਦੂਜੀ ਗੱਲ, ਸਰਹੰਦ ਰੋਡ ਤੇ ਜਿੱਥੇ ਨਵਾਂ ਬੱਸ ਸਟੈਂਡ ਬਣਿਆ, ਸਾਰੀ ਘਟਨਾ ਉਹਦੇ ਨੇੜੇ ਬੰਨੇ ਦੀ ਹੈ, ਉੱਥੇ ਸਾਰੇ ਪਾਸੇ ਚਾਰੇ ਪਾਸੇ ਕੈਮਰੇ। ਜਿਹੜੇ ਬੰਦੇ ਹੁਣ ਇਹ ਗੱਲ ਕਹਿ ਰਹੇ ਆ ਵੀ ਹਮਲਾ ਵੀਰਵਾਰ ਦਾ ਹੋਇਆ, ਪਰ ਹਮਲਾ ਕੱਲ ਹੋਇਆ, ਸਾਰੇ ਸੀਸੀਟੀਵੀ ਕੈਮਰੇ 'ਚ ਪੁਲਿਸ ਨੇ ਸਾਰਾ ਰਿਕਾਰਡ ਕੱਢ ਲਿਆ, ਸਾਰਾ ਕੁਝ ਹੋਇਆ, ਉਹਨਾਂ ਨੇ ਸਾਰਾ ਰਿਕਾਰਡ ਕੱਢ ਲਿਆ। ਉਹ ਬੰਦੇ, ਉਹ ਗੱਲ ਕਿਵੇਂ ਲੁਕ ਜੂਗੀ ਮੈਨੂੰ ਦੱਸੋ? ਜਿਹੜੀ ਬੱਸ ਸਟੈਂਡ ਦੇ ਸਾਹਮਣੇ ਕੈਮਰਿਆਂ ਦੇ ਵਿੱਚ ਤਿੰਨ ਗੱਡੀਆਂ ਕੈਦ ਹੋਈਆਂ ਨੇ, ਉਹ ਗੱਲ ਕਿਵੇਂ ਲੁਕ ਸਕਦੀ ਹੈ ਤੇ ਉਹਦੇ ਬਾਰੇ ਕੋਈ ਕਿਵੇਂ ਝੂਠ ਬੋਲ ਸਕਦਾ? ਚਲੋ, ਜਿਹੜੇ ਬੰਦੇ ਪੈਦਾ ਹੀ ਬਕਵਾਸ ਕਰਨ ਲਈ ਹੋਏ ਹੋਣ, ਉਹਨਾਂ ਨੇ ਹੁਣ ਕਰਨਾ ਹੀ ਹੁੰਦਾ, ਕਿਉਂਕਿ ਉਹਨਾਂ ਦੇ ਪੱਲੇ ਬਕਵਾਸ ਹੀ ਹੈ। ਉਹਨਾਂ ਨੂੰ ਇਹ ਨਹੀਂ ਪਤਾ ਵੀ ਜੋ ਕੁਝ ਬਾਬੇ ਨੇ ਚਲਾਇਆ ਤੇ ਉਹ ਚਲਾਉਣ ਤੇ ਫੇਸਬੁੱਕ ਚਲਾਉਣ 'ਚ ਖਾਸਾ ਫਰਕ ਹੁੰਦਾ। ਫੇਸਬੁੱਕ ਚਲਾਉਣ ਨਾਲ ਕੁਝ ਨਹੀਂ ਹੁੰਦਾ, ਠੀਕ ਹੈ, ਕੱਲੀਆਂ ਫੜਾਂ ਮਾਰੀਆਂ ਜਾਂਦੀਆਂ ਨੇ। ਤੇ ਜਿਹੜਾ ਦੂਜਾ ਹੈਗਾ ਆਪਣਾ ਜੋ ਕੁਝ ਬਾਬੇ ਨੇ ਚਲਾਇਆ, ਉਹਦੇ ਨਾਲ ਘਰ ਦਾ ਮੂੰਹ ਦੂਜੇ ਪਾਸੇ ਨੂੰ ਹੋ ਜਾਂਦਾ। ਹੁਣ ਪਹਿਲੀ ਵਾਰ ਪਹਿਲੀ ਵਾਰ ਬਾਬਾ ਦੇ ਤੇ ਹਮਲਾ ਹੋਇਆ ਪਿੰਡ ਕਰਹਾਲੀ ਸਾਹਿਬ ਦੇ ਲਾਗੇ, ਉਦੋਂ ਉਹਨਾਂ ਨੇ ਕਾਫੀ ਗੱਲਾਂ ਕੀਤੀਆਂ। ਦੂਜੀ ਗੱਲ, ਜਦੋਂ ਬਾਬਾ ਜੀ ਤੇ ਪਹਿਲਾਂ ਦੋ ਹਮਲੇ ਹੋਏ, ਅਜੇ ਉਹਨਾਂ ਤੋਂ ਪੁੱਛੇ ਬਿਨਾਂ ਮੈਂ ਬੰਦਿਆਂ ਦੇ ਨਾਂ ਨਹੀਂ ਲੈਂਦਾ। ਇੱਕ ਕਰਹਾਲੀ ਸਾਹਿਬ ਹੋਇਆ, ਇੱਕ ਕਿਸੇ ਆਸ਼ਰਮ ਦੇ ਵਿੱਚ ਬੈਠੇ ਸੀ, ਉੱਥੇ ਇੱਕ ਪੰਥਕ ਬੰਦੇ ਨੇ ਬਾਬਾ ਜੀ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ। ਇਹ ਘਟਨਾ ਨੂੰ ਵੀ ਸਾਲ ਹੋਣ ਵਾਲਾ। ਬਾਬਾ ਜੀ ਨੂੰ ਗੋਲੀ ਮਾਰਨ ਦੀ ਇੱਕ ਪੰਥਕ ਬੰਦੇ ਨੇ ਕੋਸ਼ਿਸ਼ ਕੀਤੀ, ਉਹਦੀ ਗੰਨ ਦੇ ਵਿੱਚ ਤਿੰਨ ਸੌ ਪੰਦਰਾਂ ਬੋਰ ਦੇ ਵਿੱਚ ਕਾਰਤੂਸ ਸੜ ਗਿਆ ਤੇ ਗੋਲੀ ਨਹੀਂ ਵੱਜੀ। ਉਦੋਂ ਨੂੰ ਜਿਹੜੇ ਆਸੇ-ਪਾਸੇ ਸਿੰਘ ਬੈਠੇ ਸੀ ਉਹਨਾਂ ਨੇ ਉਹ ਬੰਦਾ ਫੜ ਲਿਆ। ਇਹ ਗੱਲ ਵੀ ਬਾਬਾ ਜੀ ਨੇ ਪੰਥ ਤੋਂ ਲੁਕੋ ਕੇ ਰੱਖੀ ਹੈ ਨਾ। ਤੇ ਮੈਂ ਹੁਣ ਕੁਝ ਵੀਰਾਂ ਨੂੰ ਫੋਨ ਕੀਤੇ ਸੀ ਵੀ ਜਾਣਾ ਚਾਹੀਦਾ ਬਾਬਾ ਜੀ ਕੋਲੇ ਤੇ ਆਪਾਂ ਨੂੰ ਗੱਲ ਕਰਨੀ ਚਾਹੀਦੀ ਹੈ ਨਾ। ਤੇ ਉਹਨਾਂ ਨੇ ਇਹ ਦੱਸਿਆ ਵੀ ਜਿਹੜੇ ਉਹਨਾਂ ਨੇ ਸਰਕਾਰ ਨੇ ਧੱਕੇ ਨਾਲ ਗਨਮੈਨ ਭਾਈ ਗੁਰਪ੍ਰੀਤ ਸਿੰਘ ਹਰੀਨੌ ਦੇ ਕਤਲ ਤੋਂ ਬਾਅਦ ਦਿੱਤੇ ਹੋਏ ਨੇ, ਉਹ ਗਨਮੈਨ ਉਹ ਰਾਹ ਛੱਡ ਜਾਂਦੇ ਆ ਵੀ ਤੁਸੀਂ ਇੱਥੇ ਖੜੋ, ਮੈਂ ਆਇਆ। ਉਸ ਦਿਨ ਵੀ ਉਹ ਮਾਤਾ ਜੀ ਨੂੰ ਦਵਾਈ, ਮਾਤਾ ਜੀ ਢਿੱਲੇ ਉਹਨਾਂ ਦੇ ਸਾਰੇ ਸੰਗਤ ਨੂੰ ਪਤਾ ਗਾ। ਇਹ ਸਾਰੀ ਗੱਲ ਤਿੰਨ ਘਟਨਾਵਾਂ ਹੋ ਗਈਆਂ ਹਨਾ, ਪਰ ਉਹ ਇਸ ਗੱਲ ਤੇ ਧਿਆਨ ਨਹੀਂ ਸੀ ਦਿੰਦੇ। ਹੁਣ ਜਿਹੜੀ ਗੱਲ ਕੈਮਰਿਆਂ ਦੇ ਸਾਹਮਣੇ ਸਾਰਾ ਸੀਸੀਟੀਵੀ ਕੈਮਰੇ ਉਸ ਏਰੀਏ 'ਚ ਲੱਗੇ ਹੋਏ ਨੇ ਤੇ ਉਹ ਸਾਰਾ ਕੁਝ ਸਮੇਂ ਨਾਲ ਸਾਹਮਣੇ ਆ ਜਾਣਾ ਚਾਹੀਦਾ। ਜਿਹੜੇ ਬੰਦਿਆਂ ਨੇ ਇਹ ਕੂੜ ਪ੍ਰਚਾਰ ਸ਼ੁਰੂ ਕੀਤਾ ਵੀ ਉਹ ਗੱਡੀ ਲਈ ਫਲਾਨਾ ਲਈ, ਗੱਡੀ ਬਾਬਾ ਜੀ ਲਈ ਅਸੀਂ ਇੱਥੋਂ ਗੱਲਬਾਤ ਕਰਕੇ ਸਿੰਘਾਂ ਨੇ ਉੱਨੀ ਦਸੰਬਰ ਦੋ ਹਜ਼ਾਰ ਬਾਰਾਂ ਨੂੰ ਪਟਿਆਲੇ ਤੋਂ ਕਾਲੇ ਰੰਗ ਦੀ ਸਕਾਰਪੀਓ ਕਲਾਸਿਕ ਗੱਡੀ ਉਹਨਾਂ ਲਈ ਪੈਸੇ ਬੁੱਕ ਡਾਊਨ ਪੇਮੈਂਟ ਭਰ ਕੇ ਬੁੱਕ ਕਰਾਈ ਹੋਈ ਹੈ ਤੇ ਗੱਡੀ ਉਹਨਾਂ ਨੂੰ ਬੁੱਧਵਾਰ ਨੂੰ ਮਿਲ ਜਾਣੀ ਹੈ, ਠੀਕ ਆ। ਇਹ ਵੀ ਗੱਲ ਸਾਨੂੰ ਸਮਝ ਲੈਣੀ ਚਾਹੀਦੀ ਹੈ। ਬਘੇਲ ਸਾਹਿਬ, ਮੈਂ ਜੇਕਰ ਤਾਂ ਤੇਰਾ ਕਰਨਾ ਨਹੀਂ ਚਾਹੁੰਦਾ ਸੀ, ਪਰ ਤੂੰ ਹੁਣ ਆਇਆ ਨਾ, ਤੁਹਾਨੂੰ ਕੀ ਲੋੜ ਆ ਕਹਿਣ ਦੀ? ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਕੀ ਪਤਾ ਵੀਰਵਾਰ ਦਾ, ਠੀਕ ਆ? ਤੁਸੀਂ ਕਹੀ ਜਾਂਦੇ ਹੋ ਵੀ ਵੀਰਵਾਰ ਹੈ, ਤੁਹਾਨੂੰ ਕੀ ਪਤਾ ਵੀਰਵਾਰ ਦਾ ਹਮਲਾ ਹੋਇਆ? ਬਾਈ ਜੀ, ਬੱਸ ਸਟੈਂਡ ਦੇ ਸਾਹਮਣੇ ਗੱਲ ਹੋਈ ਆ, ਸਾਰੀ ਦੁਨੀਆ ਨੇ ਵੇਖੀ ਆ। ਦਸ ਕੁ ਵਜੇ ਕੋਈ ਹਨੇਰਾ ਨਹੀਂ ਹੁੰਦਾ ਤੇ ਸ਼ਹਿਰਾਂ ਦੇ ਵਿੱਚ ਆਮ ਹੀ ਲੋਕ ਜਾਗਦੇ ਹੁੰਦੇ ਆ, ਠੀਕ ਆ। ਤੇ ਜੇ ਕਿਸੇ ਨੇ ਆਪ ਕਰਾਉਣਾ ਹੋ, ਕਿਸੇ ਨੇ ਕੋਈ ਖੇਡ ਖੇਡਣੀ ਹੋ, ਖੇਤਾਂ ਵਾਲੇ ਏਰੀਏ 'ਚ, ਕਿਸੇ ਪਿੰਡਾਂ ਵਾਲੇ ਏਰੀਏ 'ਚ ਕਰਾ ਲੂਗਾ, ਠੀਕ ਆ।
ਅਸੀਂ ਕਿਉਂ ਨਹੀਂ ਸਮਝਦੇ? ਅਸੀਂ ਕਿਉਂ, ਮੈਨੂੰ ਤਾਂ ਕਈ ਵਾਰੀ ਇਹ ਲੱਗਦਾ ਹੁੰਦਾ ਵੀ ਬਹੁਤ ਸਾਰੇ ਬੰਦੇ ਇਹ ਕੰਮ ਲੱਗੇ ਹੋਏ ਨੇ ਵੀ ਜਿਹੜੀ ਵੀ ਕੋਈ ਗੱਲ ਹੋਵੇ ਤੇ ਉਹ ਅੰਮ੍ਰਿਤਪਾਲ ਦੇ ਖਾਤੇ ਪੈ ਜੇ ਤੇ ਅੰਮ੍ਰਿਤਪਾਲ ਬਾਹਰ ਨਾ ਆਵੇ, ਕਈਆਂ ਨੂੰ ਉਹਦਾ ਅੰਦਰ ਬੈਠੇ ਦਾ ਵੀ ਫਾਇਦਾ। ਉਹ ਜਿਵੇਂ ਆਂਦੇ ਨਹੀਂ ਹੁੰਦੇ ਵੀ ਹਾਥੀ ਜਿਉਂਦਾ ਲੱਖ ਦਾ ਤੇ ਮਰਿਆ ਸਵਾ ਲੱਖ ਦਾ, ਕਈ ਵਾਰੀ ਏਦਾਂ ਵੀ ਸੋਚ ਹੁੰਦੀ ਆ। ਤੇ ਜਿਹੜੇ ਫੋਨ ਕਰਕੇ ਜਾਣ ਜਾਣ ਵਿੱਚ ਫੋਨ ਕਰਦੇ ਆ, ਲਾਹਨਤ ਆ ਤੁਹਾਡੇ ਜੰਮਣ ਤੇ, ਏਦਾਂ ਨਹੀਂ ਕਰੀਦਾ ਹੁੰਦਾ, ਚਾਹੇ ਤੁਸੀਂ ਮੇਰੇ ਮਿੱਤਰ ਹੀ ਹੋਣ। ਬਹੁਤ ਵਾਰੀ ਇਹ ਹੁੰਦਾ ਵੀ ਬੰਦਾ ਜੇ ਅੰਦਰ ਬੈਠਾ ਹੋਵੇ ਨਾ, ਉਹ ਵੱਧ ਫਾਇਦਾ ਦਿੰਦਾ। ਕਈ ਕਈ ਬੰਦੇ ਇਦਾਂ ਦੇ ਹੁੰਦੇ ਆ, ਜੇਲ੍ਹ 'ਚ ਸੰਘਰਸ਼ੀ ਬੰਦੇ ਵਿੱਚ ਬਹਿ ਗਿਆ, ਠੀਕ ਆ, ਉਹ ਜਿਹੜੇ ਉਹਦੇ ਆਸੇ-ਪਾਸੇ ਵਾਲੇ ਹੁੰਦੇ ਆ ਜਾਂ ਜਿਨ੍ਹਾਂ ਦਾ ਰੋਟੀ ਪਾਣੀ ਉਹਦੇ ਨਾਂ ਤੇ ਚੱਲਦਾ ਹੁੰਦਾ, ਜਿੰਨਾ ਚਿਰ ਉਹ ਅੰਦਰ ਬੈਠਾ ਰਹੇ ਤਾਂ ਉਹਨਾਂ ਲਈ ਉਹ ਵੱਧ ਫਾਇਦੇਮੰਦ ਹੁੰਦਾ। ਇੱਕ ਗੱਲ ਜਿਹੜੇ ਮੇਨ ਪੁਆਇੰਟ ਨੇ, ਬਾਬਾ ਜੀ ਤੇ ਜਿਹੜਾ ਹਮਲਾ ਹੋਇਆ ਉਹ ਰਾਤ ਦਸ ਵਜੇ ਸੀ, ਪਟਿਆਲੇ ਜਿਹੜਾ ਨਵਾਂ ਸਰਹੰਦ ਰੋਡ ਤੇ ਬੱਸ ਸਟੈਂਡ ਬਣਿਆ ਉਹਦੇ ਸਾਹਮਣੇ ਦੀ ਘਟਨਾ ਗੀ। ਕੈਮਰਿਆਂ ਦੇ ਵਿੱਚ ਤਿੰਨੋਂ ਗੱਡੀਆਂ ਆਈਆਂ ਨੇ, ਇੱਕ ਸਕਾਰਪੀਓ, ਇੱਕ ਬਰੀਜ਼ਾ ਤੇ ਇੱਕ ਵਰਨਾ। ਉਹ ਵੀ ਹੁਣ ਘੰਟੇ ਦੋ ਘੰਟੇ ਨੂੰ ਵਾਇਰਲ ਹੋ ਜਾਣੀ ਹੈ ਤੇ ਐਫ ਆਈ ਆਰ we viral ਹੋ ਜਾਣੀ ਹੈ। ਤੇ ਜਾਣ ਬੁੱਝ ਕੇ ਵੀ ਇਸ ਗੱਲ ਲਈ ਮਾਹੌਲ ਪੈਦਾ ਕਰਨਾ ਵੀ ਕੋਈ ਕਿਸੇ ਬੰਦੇ ਦਾ ਨਾਂ ਲਵੇ ਜਾਂ ਕਿਸੇ ਦੀ ਕੋਈ ਚਰਚਾ ਹੋਵੇ, ਕਈ ਵਾਰੀ ਉਹ ਬੰਦਿਆਂ ਨੂੰ ਉਹਦਾ ਫਾਇਦਾ ਹੁੰਦਾ ਵੀ ਜੇ ਉਹਤੇ ਪਰਚਾ ਹੋ ਜੇ ਤਾਂ ਸਾਡਾ ਬਣ ਜੂ ਕੁਛ, ਹਨਾ। ਕਈਆਂ ਦਾ ਤੋਰੀ ਫੁਲਕਾ ਜੇ ਬੰਦੇ ਬਾਹਰ ਆ ਜਾਣ, ਜਿਹੜੇ ਅੰਦਰ ਬੈਠੇ ਹੁੰਦੇ ਉਹਨਾਂ ਦਾ ਚੱਲਦਾ ਨਹੀਂ ਹੁੰਦਾ ਹਨਾ, ਜੇ ਨਾ ਬਾਹਰ ਨਾ ਆਉਣ। ਤੇ ਬਾਬਾ ਬਖਸ਼ੀਸ਼ ਸਿੰਘ ਜਿਹੜੇ ਬੰਦੇ ਬਕਵਾਸ ਕਰਦੀਆਂ ਜਿਹੜੀਆਂ ਕਤੀੜਾਂ, ਉਹ ਬਾਬਾ ਜੀ ਦੀ ਜੁੱਤੀ ਵਰਗੀਆਂ ਵੀ ਨਹੀਂ। ਅਗਲੇ ਨੇ ਸੋਲਾਂ ਸਾਲ ਸਿੱਖ ਸੰਘਰਸ਼ ਲਈ ਲਾਏ। ਹਾਂ ਭਾਈ ਮਾਨ ਸਿੰਘ ਜੀ, ਮੈਨੂੰ ਪਤਾ ਜੀ ਤੁਸੀਂ ਲੰਮਾ ਸਮਾਂ ਜੇਲ੍ਹ ਕੱਟੀ, ਤੇ ਜਿਨ੍ਹਾਂ ਨੇ ਤੁਹਾਨੂੰ ਕਟਾਈ, ਜਿਨ੍ਹਾਂ ਨੇ ਤੁਹਾਨੂੰ ਫਸਾਇਆ, ਮੈਨੂੰ ਉਹ ਵੀ ਪਤਾ। ਚਲੋ ਆਪਾਂ ਕਦੇ ਆਪਾਂ ਪਰਸਨਲ ਗੱਲਾਂ ਕਰਾਂਗੇ, ਮੈਨੂੰ ਸਾਰਾ ਪਤਾ ਹੈ ਨਾ ਕਿਹੜੇ ਕਿਹੜੇ ਬੰਦੇ ਸੀ ਉਹ। ਤੇ ਚਲੋ ਉਹ ਫਿਰ ਵਿਸ਼ਾ ਹੋਰ ਪਾਸੇ ਚੱਲ ਜਾਣਾ ਹਨਾ। ਗੱਡੀ ਉਹਨਾਂ ਦੀ ਬੁੱਕ ਹੋਈ ਵੀ ਆ, ਗੱਡੀ ਉਹਨਾਂ ਨੂੰ ਮਿਲ ਜਾਣੀ ਸੀ। ਜਿਹੜੀ ਗੱਲ ਇਹ ਆ ਵੀ ਦਸ ਵਜੇ ਦੁਨੀਆ ਜਾਗਦੀ ਹੁੰਦੀ ਹੈ, ਸਾਰਾ ਕੁਝ ਕੈਮਰਿਆਂ ਦੇ ਵਿੱਚ ਆ। ਅਗਲੀ ਗੱਲ, ਜੋ ਬਾਬਾ ਜੀ ਕਰ ਚੁੱਕੇ ਨੇ, ਕਿਸੇ ਦੇ ਚੁੰਡੀ ਵੱਜੇ, ਕਿਸੇ ਦੇ ਘਰਦਿਆਂ ਨੂੰ ਫੜ ਲੈਣ ਤਾਂ ਫੋਨ ਕਰਕੇ ਬੰਦਿਆਂ ਦੇ ਤਰਲੇ ਕਰਦੇ ਹੁੰਦੇ ਆ ਵੀ ਹਾਏ ਮੇਰਾ ਪਰਿਵਾਰ ਫੜ ਲਿਆ, ਹਾਏ ਮੇਰਾ ਪਰਿਵਾਰ ਫੜ ਲਿਆ, ਛਡਾ ਦਿਓ। ਲੋਕਾਂ ਕੋਲੇ ਰਿਕਾਰਡਿੰਗਾਂ ਪਈਆਂ ਨੇ। ਕੱਲ੍ਹ ਹੀ ਮੇਰੇ ਕੋਲੇ ਸਿੰਘ ਆਏ ਸੀ ਕੈਨੇਡਾ ਤੋਂ ਤੇ ਉਹਨਾਂ ਨੇ ਮੈਨੂੰ ਮੈਸੇਜ ਦਿਖਾਏ ਤਰਲਿਆਂ ਦੇ, ਠੀਕ ਹੈ। ਉਹਨਾਂ ਨੂੰ ਮੈਂ ਜਦੋਂ ਬਾਰਡਰ ਲੰਘਾ ਕੇ ਛੱਡ ਕੇ ਆਇਆ, ਉਹ ਤੋਂ ਬਾਅਦ ਆ ਕੇ ਮੈਂ ਸੁੱਤਾ। ਸਿੰਘਾਂ ਨੂੰ ਚਲੋ ਸਤਿਕਾਰ ਸੀਗਾ, ਜ਼ਿੰਮੇਵਾਰ ਕੌਮ ਦੇ ਸਿੰਘ ਸੀ, ਉਹਨਾਂ ਨੂੰ ਛੱਡ ਕੇ ਆਉਣਾ ਸੀਗਾ। ਅਸੀਂ ਪੰਜ ਸੱਤ ਸਿੰਘ ਜਾ ਕੇ ਬਾਰਡਰ ਤੱਕ, ਵਿੰਡਸਰ ਵਾਲੇ ਬਾਰਡਰ ਤੱਕ ਛੱਡ ਕੇ ਆਏ, ਠੀਕ ਆ। ਉਹਨਾਂ ਨੂੰ ਉਹਨਾਂ ਕੋਲ ਤਰਲਿਆਂ ਦੇ ਮੈਸੇਜ ਪਏ ਨੇ ਹਜੇ, ਮੈਨੂੰ ਕੱਲ੍ਹ ਹੀ ਦਿਖਾਏ ਆ। ਹਾਂਜੀ ਭਾਈ ਜਗਸੀਰ ਸਿੰਘ ਜੀ, ਬਾਬਾ ਜੀ ਬਹੁਤ ਚੜ੍ਹਦੀ ਕਲਾ ਵਾਲੇ ਸਿੰਘ। ਆਪਾਂ ਤਾਂ ਉਦੋਂ ਦੇ ਜਦੋਂ ਭਾਈ ਦਲਜੀਤ ਸਿੰਘ ਬਿੱਟੂ ਹੋਰੀ ਪੇਸ਼ੀਆਂ ਤੇ ਆਉਂਦੇ ਹੁੰਦੇ ਸੀਗੇ ਟਰਾਈਡੈਂਟ ਵਾਲੇ ਕੇਸ 'ਚ, ਉਦੋਂ ਦੇ ਆਪਾਂ ਮਿਲਦੇ ਗਿਲਦੇ, ਤੁਹਾਨੂੰ ਪਤਾ ਤੁਸੀਂ ਮਿਲਦੇ ਰਹੇ ਹੋ। ਤੇ ਬਾਬਾ ਜੀ ਹੋਰਾਂ ਨੇ ਸਿੱਖ ਸੰਘਰਸ਼ ਦੇ ਵਿੱਚ ਸੋਲਾਂ ਸਾਲ ਜੇਲ੍ਹ ਕੱਟੀ ਆ, ਸੋਲਾਂ ਸਾਲ। ਇੱਥੇ ਸੋਲਾਂ ਮਹੀਨੇ ਨਹੀਂ ਕੱਟੇ ਤੇ ਭਾਰਤੀ ਸਰਕਾਰ ਦੇ ਮੂਹਰੇ ਕੋਡੇ ਹੋ ਗਏ, ਜਿਨ੍ਹਾਂ ਦੀ ਤੁਸੀਂ ਪੈਰਵਾਈ ਕਰਦੇ ਹੋ, ਜਿਨ੍ਹਾਂ ਨੂੰ ਤੁਸੀਂ ਯੋਧੇ ਕਹਿੰਦੇ ਹੋ, ਕੋਡੇ ਹੋ ਗਏ ਜਮਾਂ ਐਨ ਸਰਕਾਰ ਦੇ ਮੂਹਰੇ ਜਾ ਕੇ ਤੇ ਸੰਵਿਧਾਨ ਦੀਆਂ ਸੌਹਾਂ ਖਾ ਲਈਆਂ ਵਫਾਦਾਰੀ ਦੀਆਂ, ਜਿਨ੍ਹਾਂ ਨੂੰ ਤੁਸੀਂ ਯੋਧੇ ਮੰਨਦੇ ਹੋ, ਠੀਕ ਆ। ਤੇ ਬਾਬਾ ਜੀ ਹੋਰਾਂ ਦੇ ਪਰਿਵਾਰ ਦੇ ਤਿੰਨ ਮੈਂਬਰ ਘਰ ਦੇ, ਚਾਚਾ ਜੀ, ਪਿਤਾ ਜੀ ਤੇ ਭੈਣ, ਤਿੰਨ ਮੈਂਬਰ ਸਿੱਖ ਸੰਘਰਸ਼ ਦੇ ਵਿੱਚ ਸ਼ਹੀਦ ਹੋਏ ਨੇ। ਹਾਂਜੀ ਭਾਈ ਪ੍ਰਗਟ ਸਿੰਘ ਜੀ, ਜੀ ਆਇਆਂ ਨੂੰ ਜੀ, ਕੌਮੀ ਯੋਧੇ ਜਰਨੈਲ ਨੇ ਜਿਨ੍ਹਾਂ ਨੇ ਭਾਈ ਊਧਮ ਸਿੰਘ ਦੇ ਵਾਰਸ ਬਣ ਕੇ ਰਵੈਰੋ ਤੇ ਹਮਲਾ ਰੋਮਾਨੀਆ ਦੇ ਵਿੱਚ ਆ ਕੇ ਕੀਤਾ। ਭਾਈ ਹਰਮਿੰਦਰ ਸਿੰਘ ਜੀ ਮਾਲ ਚੈੜੀਆਂ ਮੇਰਾ ਪਿਆਰਾ ਮਿੱਤਰ ਆ, ਲੰਮਾ ਸਮਾਂ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਜੀ ਦੇ ਨਾਲ ਜੇਲ੍ਹ ਕੱਟੀ, ਉਹਨਾਂ ਦੇ ਕੇਸ ਵਾਰ ਰਹੇ ਨੇ। ਤੇ ਭਾਈ ਗੁਰਲਾਲ ਸਿੰਘ ਜੀ, ਭਾਈ ਲਖਵਿੰਦਰ ਸਿੰਘ ਜੀ, ਚਲੋ ਫਿਰ ਆਪਾਂ ਜ਼ਿਆਦਾ ਹੋ ਜਾਂਦਾ ਹਨਾ, ਉਲਝ ਜਾਂਦਾ ਕੰਮ। ਤੇ ਸਾਰਿਆਂ ਨੂੰ ਜੀ ਆਇਆਂ ਨੂੰ। ਤੇ ਅਗਲੀ ਗੱਲ, ਤਿੰਨ ਮੈਂਬਰ ਕੌਮ ਲਈ ਸ਼ਹੀਦ ਕੀਤੇ ਕਰਵਾਏ ਤੇ ਉਹਨਾਂ ਦੇ ਸਹੁਰੇ ਪਰਿਵਾਰ ਚੋਂ ਦੋ ਮੈਂਬਰ, ਤੇ ਉਹਨਾਂ ਨੇ ਕਦੇ ਕਿਸੇ ਨੂੰ ਜਿਤਾਇਆ ਨਹੀਂ, ਕਦੇ ਕਿਸੇ ਨੂੰ ਕਿਹਾ ਨਹੀਂ। ਬਾਬਾ ਜੀ ਦੇ ਸਕਾ ਸਾਲਾ ਗਾ ਭਾਈ ਧਰਮਿੰਦਰ ਸਿੰਘ, ਸਰਸੇ ਵਾਲੇ ਦੇ ਅਟੈਕ ਵਾਲੇ ਮਾਮਲੇ ਛੇ ਸਾਲ ਉਹ ਬੰਦੇ ਨੇ ਜੇਲ੍ਹ ਕੱਟੀ, ਠੀਕ ਆ, ਛੇ ਸਾਲ ਉਹ ਬੰਦੇ ਨੇ ਜੇਲ੍ਹ ਕੱਟੀ ਤੇ ਅੱਜ ਉਹ ਮਿਸਤਰੀ ਦੇ ਨਾਲ ਦਿਹਾੜੀ ਜਾਂਦਾ ਭਾਈ ਧਰਮਿੰਦਰ ਸਿੰਘ। ਜੇ ਕਿਸੇ ਨੂੰ ਬਹੁਤਿਆਂ ਨੂੰ ਪਤਾ ਨਹੀਂ ਤੇ ਨਾ ਹੀ ਬਾਬਾ ਜੀ ਨੇ ਕਿਸੇ ਨੂੰ ਕਦੇ ਦੱਸਿਆ। ਅਹ ਪਾਲਾ ਪੰਡੋਰੀ, ਬਾਈ ਸੁਖਜੀਤ ਸਿੰਘ ਜੀ ਖੋਸਾ ਮੁਖੀ ਸਤਿਕਾਰ ਕਮੇਟੀ, ਜੀ ਆਇਆਂ ਨੂੰ ਬਾਈ ਜੀ ਸਾਰਿਆਂ ਨੂੰ। ਤੇ ਦੋ ਮੈਂਬਰ ਸਹੁਰੇ ਪਰਿਵਾਰ ਚੋਂ, ਤਿੰਨ ਆਪਦੇ ਪਰਿਵਾਰ ਦੇ, ਤੇ ਸੋਲਾਂ ਸਾਲ ਜੇਲ੍ਹ ਕੱਟੀ। ਤੇ ਸੋਲਾਂ ਮਹੀਨਿਆਂ ਤੋਂ ਪਹਿਲਾਂ ਪਹਿਲਾਂ ਤੁਹਾਡਾ ਜਰਨੈਲ ਭਾਰਤ ਦੀ ਹਕੂਮਤ ਦੇ ਮੂਹਰੇ ਕੋਡਾ ਹੋ ਗਿਆ, ਘੋੜੀ ਬਣ ਗਿਆ, ਸੰਵਿਧਾਨ ਦੀਆਂ ਵਫਾਦਾਰੀ ਦੀਆਂ ਸਹੁੰ ਖਾਣ ਲੱਗ ਗਏ, ਠੀਕ ਆ। ਤੇ ਇਹ ਭੁਲੇਖਾ ਮਨ ਚੋਂ ਕੱਢ ਦੋ ਵੀ ਅਸੀਂ ਕਿਸੇ ਗੱਲ ਤੋਂ ਦਬ ਜਾਂਗੇ ਜਾਂ ਡਰ ਜਾਂਗੇ। ਜਿਹਨੇ ਮਨ ਦੇ ਵਿੱਚ ਭੁਲੇਖਾ ਫੋਨ ਕਰਕੇ ਦੱਸ ਦਿਓ ਤੇ ਗੱਲਬਾਤ ਸਾਰੀ ਹੋ ਜੂ, ਸਾਰਾ ਕੁਝ ਸਾਰਿਆਂ ਨੂੰ ਸਾਰਾ ਕੁਝ ਹੀ ਆਉਂਦਾ ਹੁੰਦਾ, ਠੀਕ ਆ। ਇਹ ਗੱਲਾਂ ਸਾਨੂੰ ਸਮਝ ਲੈਣੀਆਂ ਚਾਹੀਦੀਆਂ ਨੇ। ਤਿੰਨ ਚਾਰ ਜਿਹੜੇ ਮੇਨ ਪੁਆਇੰਟ, ਬਾਬਾ ਜੀ ਤੇ ਹਮਲਾ ਰਾਤ ਨੂੰ ਦਸ ਵਜੇ ਪਟਿਆਲੇ ਬੱਸ ਸਟੈਂਡ ਦੇ ਸਾਹਮਣੇ ਹੋਇਆ, ਕੈਮਰਿਆਂ ਦੇ ਵਿੱਚ ਸਾਰਾ ਕੁਝ ਰਿਕਾਰਡ ਆ। ਜਿਹੜੇ ਬੰਦੇ ਬਕਵਾਸ ਕਰਦੇ ਆ ਵੀ ਇਹਨਾਂ ਨੇ ਗੱਡੀ ਲੈਣ ਲਈ ਕੀਤਾ ਉਹ ਕੀਤਾ, ਗੱਡੀ ਅਸੀਂ ਬਾਬਾ ਜੀ ਦੀ ਉੱਨੀ ਦਸੰਬਰ ਨੂੰ ਬਿੱਲ ਮੈਂ ਪਾ ਦਿੰਦਾ, ਮੈਂ ਇੱਕ ਦੋ ਸਿੰਘਾਂ ਨੂੰ ਭੇਜਿਆ ਵੀ ਅਗਾਂਹ ਕਿਸੇ ਨੇ, ਸ਼ਾਇਦ ਭਾਈ ਜਗਜੀਤ ਸਿੰਘ ਹੇੜੀਕੇ ਨੇ, ਇੱਕ ਆਪਣਾ ਗੁਰੂ ਸੈਣੀ, ਦੋ ਤਿੰਨ ਸਿੰਘਾਂ ਨੇ ਹੋਰ ਵੀ ਪਾਏ ਆ ਹਨਾ, ਮੈਂ ਜਿਨ੍ਹਾਂ ਜਿਹਨੂੰ ਮੈਂ ਭੇਜਿਆ ਸੀ ਪਾਤਾ ਉਹਨਾਂ ਨੇ, ਮੇਰੇ ਕੋਲ ਵੀ ਬਿੱਲ ਪਿਆ ਨਾ ਵੀ ਉਹ ਕਾਲੇ ਰੰਗ ਦੀ ਸਕਾਰਪੀਓ ਗੱਡੀ ਬੁੱਕ ਹੋ ਚੁੱਕੀ ਆ। ਬਾਬਾ ਸਾਨੂੰ ਬੰਦਿਆਂ ਲਈ ਜਾਨ ਦਿੱਤੀ ਜਾ ਸਕਦੀ ਹੈ ਜੋ ਬਾਬਾ ਜੀ ਹੋਰਾਂ ਦੀ ਕੁਰਬਾਨੀ ਆ। ਬਾਬਾ ਜੀ ਦਾ ਜਿੱਦੇ ਸਰਸੇ ਵਾਲੇ ਤੇ ਮਸਲੇ ਲਈ ਬਾਬਾ ਜੀ ਤੁਰੇ ਸੀ ਨਾ, ਦੋ ਮਹੀਨੇ ਸੌਰੀ ਦੋ ਸਾਲ ਦਾ ਉਹਨਾਂ ਦਾ, ਡੇਢ ਸਾਲ ਦਾ ਭਚੰਗੀ ਸੀ ਭਾਈ ਮਹਿਤਾਬ ਸਿੰਘ, ਬਿਮਾਰ ਸੀ ਤੇ ਉਹਨੂੰ ਛੱਡ ਕੇ ਤੇ ਉਦੋਂ ਬਾਬਾ ਜੀ ਦਾ ਪਰਿਵਾਰ ਪਟਿਆਲੇ ਕਿਰਾਏ ਤੇ ਰਹਿੰਦਾ ਸੀ ਜਦੋਂ ਉਹ ਸੰਘਰਸ਼ ਕਰਨ ਲਈ ਸਰਸੇ ਤੇ ਹਮਲਾ ਕਰਨ ਲਈ ਤੁਰੇ ਸੀ, ਤੇ ਕਿਸੇ ਨੇ ਪੰਜ ਚਪੇੜਾਂ ਮਾਰੀਆਂ ਹੋਣ, ਉਹ ਹੱਥ ਖੜਾ ਕਰ ਦੇਵੇ ਭਾਈ। ਜਿਹੜੇ ਬਾਬਾ ਜੀ ਤੇ ਤਾਹਮਤਾਂ ਲਾਉਂਦੇ ਆ ਨਾ, ਕਿਸੇ ਬੇਅਦਬੀ ਵਾਲੇ ਪੰਜਾਂ ਦੇ ਚਪੇੜ ਹੀ ਮਾਰਤੀ ਹੋਵੇ, ਹਮਲਾ ਕਰਨਾ, ਪੁਲਿਸ ਨਾਲ ਮੁਕਾਬਲੇ ਕਰਨੇ, ਸੋਲਾਂ ਸਾਲ ਜੇਲ੍ਹ ਕੱਟਣੀ, ਪਰਿਵਾਰ ਦੇ ਮੈਂਬਰ ਸ਼ਹੀਦ ਕਰਵਾਉਣੇ, ਇਹ ਤਾਂ ਬਹੁਤ ਵੱਡੀਆਂ ਗੱਲਾਂ ਨੇ। ਤੁਹਾਡੀ ਕਰਤੂਤ ਨੇ, ਤੁਹਾਡੀ ਬਕਵਾਸ ਨੇ ਉਹ ਕੁਛ ਬਾਹਰੇ ਲੈ ਕੇ ਆਉਣਾ ਵੀ ਤੁਸੀਂ ਮੂੰਹ ਦਿਖਾਉਣ ਜੋਗੇ ਨਹੀਂ ਲੋਕਾਂ ਕੋਲੇ ਰਹਿਣਾ, ਕਿਉਂਕਿ ਤੁਹਾਡੇ 'ਚ ਹਾਜ਼ਮਾ ਹੈ ਨਹੀਂ, ਜਿੰਨੀ ਕੁ ਬਕਵਾਸ ਤੁਸੀਂ ਕਰਨੀ ਸੀ ਕਰ ਚੁੱਕੇ ਹੋ। ਤੇ ਹੁਣ ਉਹ ਕੁਛ ਹੌਲੀ ਹੌਲੀ ਸਾਹਮਣੇ ਆਉਣਾ ਵੀ ਤੁਹਾਡੇ ਪੱਲੇ ਕੁਛ ਨਹੀਂ ਰਹਿਣਾ। ਤੇ ਤੁਸੀਂ ਖੁਦ ਇਹ ਚਾਹੁੰਦੇ ਹੋ, ਚੰਗਾ ਜਾਂ ਮਾੜਾ ਉਹ ਇੱਕ ਵੱਖਰਾ ਵਿਸ਼ਾ, ਤੁਸੀਂ ਖੁਦ ਚਾਹੁੰਦੇ ਹੋ ਵੀ ਇਹੋ ਜਿਹਾ ਮਾਹੌਲ ਬਣੇ, ਏਦਾਂ ਕੇਸ ਬਣਨ, ਅਸੀਂ ਮਾਹੌਲ ਬਣਾਈਏ ਅੰਮ੍ਰਿਤਪਾਲ ਦੇ ਵਿਰੋਧ 'ਚ ਤੇ ਅੰਮ੍ਰਿਤਪਾਲ ਬਾਹਰ ਨਾ ਆਵੇ ਤੇ ਸਾਡਾ ਰੋਟੀ ਪਾਣੀ ਵਧੀਆ ਚੱਲਦਾ ਰਹੇ। ਠੀਕ ਆ। ਹਜੇ ਤਾਂ ਜੈਪਾਲ ਦੇ ਵੀਹ ਕਿਲੋ ਸੋਨੇ ਵਾਲੀ ਗੱਲ ਵੀ ਸਾਹਮਣੇ ਆਉਣੀ ਆ। ਠੀਕ ਆ। ਹਜੇ ਤਾਂ ਜੈਪਾਲ ਦੀਆਂ ਡਕੈਤੀਆਂ ਵਾਲੀਆਂ ਰਿਕਾਰਡਿੰਗਾਂ ਵੀ ਡੀਜੀਪੀ ਤੱਕ ਪਹੁੰਚ ਚੁੱਕੀਆਂ ਨੇ ਵੀ ਕਿ ਜੇ ਕਿਵੇਂ ਅੰਮ੍ਰਿਤਪਾਲ ਹਿੱਕ ਡਾਹ ਕੇ ਕਹਿੰਦਾ ਸੀ ਵੀ ਉਹਦਾ ਵੀਹ ਕਿਲੋ ਸੋਨਾ ਜਿਹੜਾ ਜੈਪਾਲ ਨੇ ਡਕੈਤੀਆਂ ਕੀਤੀਆਂ ਮੇਰੇ ਕੋਲੇ ਪਿਆ, ਉਹ ਵੀ ਡੀਜੀਪੀ ਦੇ ਟੇਬਲ ਤੇ ਪਈ ਆ ਬਾਈ ਜੀ। ਤੁਸੀਂ ਉਸ ਬੰਦੇ ਲਈ ਕੰਡੇ ਬੀਜ ਰਹੇ ਹੋ, ਬੰਦਿਆਂ ਨੂੰ ਲੱਗਦਾ ਵੀ ਅਸੀਂ ਉਹਦੀ ਮਦਦ ਕਰ ਰਹੇ ਹਾਂ, ਦੁਨੀਆ ਨੂੰ ਵੀ ਲੱਗਦਾ ਵੀ ਉਹਦੀ ਮਦਦ ਕਰ ਰਹੇ ਆ ਅੰਮ੍ਰਿਤਪਾਲ ਦੀ, ਪਰ ਅੰਮ੍ਰਿਤਪਾਲ ਲਈ ਕੰਡੇ ਬੀਜੇ ਜਾ ਰਹੇ ਨੇ। ਤੇ ਦੁਨੀਆ ਨੂੰ ਇਹ ਗੱਲ ਕਦੇ ਸਮਝ ਨਹੀਂ ਆਉਣੀ ਵੀ ਜਿਹੜੇ ਉਹਦੇ ਨਾਲ ਦੇ ਜਾਂ ਹਮਦਰਦ ਹੋਣ ਦਾ ਦਾਅਵਾ ਕਰਦੇ ਆ, ਉਹ ਅੰਮ੍ਰਿਤਪਾਲ ਲਈ ਕੰਡੇ ਬੀਜ ਰਿਹਾ, ਕਿਉਂਕਿ ਅੰਮ੍ਰਿਤਪਾਲ ਅੰਦਰ ਬੈਠਾ ਵੱਧ ਕਮਾਈ ਦੇ ਰਿਹਾ, ਬਾਹਰ ਆ ਕੇ ਉਹ ਆਪਦਾ ਸਾਰਾ ਕੁਝ ਆਪ ਸੰਭੂਗਾ। ਸਾਰਾ ਕੁਝ ਹੀ ਜੁੜਿਆ ਹੋਇਆ ਜੀ, ਸਾਰਾ ਕੁਝ ਹੀ ਜੁੜਿਆ ਹੋਇਆ। ਇਹ ਵੀ ਅੱਜ ਨੋਟ ਕਰ ਲਿਓ ਵੀ ਹਮਲੇ ਹੋਰ ਵੀ ਹੋਣਗੇ ਹਜੇ। ਬਾਈ ਗੁਰਬਚਨ ਸਿੰਘ ਜੀ, ਤੁਸੀਂ ਦੂਜੀ ਵਾਰ ਲਿਖ ਲਿਆ, ਆਪਸ ਦੇ ਵਿੱਚ ਕੌਣ ਉਲਝ ਰਿਹਾ? ਬਖਸ਼ੀਸ਼ ਸਿੰਘ ਕਿਸੇ ਨਾਲ ਲੜਨ ਗਿਆ ਸੀ? ਬਖਸ਼ੀਸ਼ ਸਿੰਘ ਨੇ ਕਿਸੇ ਨਾਲ ਟਾਈਮ ਪਾਇਆ ਸੀ? ਬਖਸ਼ੀਸ਼ ਸਿੰਘ ਨੇ ਕਿਸੇ ਨੂੰ ਧਮਕੀ ਦਿੱਤੀ ਸੀ? ਤਾਂ ਤਾਂ ਆਪਸ ਦੇ ਵਿੱਚ ਉਲਝਣ ਦੀ ਗੱਲ ਕਰੀਏ। ਅਗਲੇ ਦੇ ਘਰ ਤੇ ਕਾ ਕੇ ਬੰਦੇ ਹਮਲਾ ਕਰਕੇ ਜਾਂਦੇ ਤੇ ਤੁਸੀਂ ਇੱਥੇ ਗਿਆਨ ਵੰਡੀ ਜਾਂਦੇ ਹੋ ਵੀ ਆਪਸ ਦੇ ਵਿੱਚ ਨਾ ਉਲਝੋ, ਬੰਦੇ ਮਰਵਾ ਲਓ, ਆਪਸ 'ਚ ਨਾ ਉਲਝੋ, ਤੁਸੀਂ ਆਪਦੀ ਗਿਆਨ ਆਪਦੇ ਕੋਲੇ ਰੱਖੋ, ਠੀਕ ਆ। ਤੇ ਜਿੱਦੇ ਤੁਹਾਡੇ ਤੇ ਕੋਈ ਏਦਾਂ ਹੋਇਆ ਤੁਸੀਂ ਉਹਦੇ ਫਿਰ ਗਿਆਨ ਝਾੜ ਦਿਓ। ਯਾਰ ਸ਼ਰਮ ਦੀ ਹੱਦ ਹੀ ਆ ਭੈਣ ਚੋ, ਬੇਸ਼ਰਮ ਐਡੇ ਕਤੀੜ ਲੋਕ ਨੇ ਯਾਰ, ਤੁਹਾਨੂੰ ਦੁੱਕੀ ਦੀ ਅਕਲ ਨਹੀਂ ਯਾਰ। ਅਗਲੇ ਦੇ ਗੋਲੀਆਂ ਵੱਜੀਆਂ, ਤੁਸੀਂ ਕਹਿੰਦੇ ਆਪਸ ਚ ਨਾ ਉਲਝੋ। ਤੂੰ ਦੱਸ ਦੇ ਫਿਰ, ਬੜਾ ਸਿਆਣਾ ਜੇ ਤੂੰ, ਬੜਾ ਗਿਆਨੀ ਹੈ ਕੋਈ।
ਕੀ ਕਰੇ ਉਹ ਦੱਸੋ? ਖੜ ਜੇ ਜਾਂ ਫਿਰ ਆਪਦੇ ਪਿਓ ਦੇ ਜੰਮੇ ਹੋ, ਜੇ ਹਰਾਮ ਦੇ ਨਹੀਂ ਹੈਗੇ, ਜੇ ਤੁਹਾਡੀ ਮਾਂ ਨੇ ਬੀ ਕਿਤੋਂ ਹੋਰ ਨਹੀਂ ਪਵਾਇਆ, ਫਿਰ ਉਹਨੂੰ ਜਵਾਈ ਨੂੰ ਫੋਨ ਕਰਕੇ ਆ ਜਾਓ ਨਾ, ਕਿਉਂਕਿ ਫੇਸਬੁੱਕੀ ਯੋਧਿਆਂ ਤੇ ਖਾੜਕੂ ਯੋਧਿਆਂ ਦਿਨ ਰਾਤ ਦਾ ਫਰਕ ਹੁੰਦਾ। ਤੁਸੀਂ ਫੇਸਬੁੱਕ ਚਲਾਈ ਆ, ਠੀਕ ਆ, ਅਗਲੇ ਨੇ ਉਹ ਕੁਛ ਚਲਾਇਆ, ਉਧਰ ਨੂੰ ਨਹੀਂ ਧੱਕੀਦਾ ਹੁੰਦਾ ਬੰਦਿਆਂ ਨੂੰ। ਬਾਅਦ ਚ ਫਿਰ ਤੁਹਾਡੇ ਵਰਗੇ ਰੋਣੇ ਰੋਂਦੇ ਆ, ਭਰਾ ਮਾਰੂ ਜਾਂਗਾ ਫਲਾਨੀ ਆ। ਜਦੋਂ ਤੁਸੀਂ ਲੋਹੇ ਤੇ ਮਾਰੀ ਜਾਣੀਆਂ ਸੱਟਾਂ ਮਾਰੀ ਜਾਣੀਆਂ, ਇੱਕ ਦਿਨ ਤਿੱਖਾ ਹੋ ਕੇ ਹੱਥ 'ਚ ਵੱਜਦਾ, ਫਿਰ ਝਾਕੋਗੇ ਬੈਠੇ। ਕਿਉਂ ਤੁਸੀਂ ਇਹ ਮਾਹੌਲ ਪੈਦਾ ਕਰਦੇ ਹੋ? ਇਹ ਟੱਟੂ ਦੀ ਭਰਾ ਮਾਰੂ ਜੰਗ ਆ ਯਾਰ, ਅਗਲੇ ਤੇ ਹਮਲਾ ਹੋ ਗਿਆ ਤੇ ਅਗਲਾ ਬੋਲੇ ਵੀ ਨਾ, ਤੁਹਾਨੂੰ ਭਰਾ ਮਾਰੂ ਜੰਗ ਲੱਗੀ ਜਾਂਦੀ ਆ। ਮਾੜੀ ਮੋਟੀ ਸ਼ਰਮ ਮੰਨਿਆ ਕਰੋ ਗੱਲ ਕਰਨ ਲੱਗੇ ਯਾਰ, ਠੀਕ ਆ। ਜਿੱਦੇ ਬਾਬੇ ਦਾ ਪੰਜਵਾਂ ਹਿੱਸਾ ਵੀ ਅੱਧ ਵੀ ਬਾਬੇ ਦੀ ਜਿੰਨੀ ਕੁਰਬਾਨੀ ਤੋਂ ਅੱਧ ਵੀ ਕਰ ਲਿਆ ਨਾ ਤੁਸੀਂ ਸਾਰਿਆਂ ਨੇ ਰਲ ਕੇ, ਜਿੰਨੀਆਂ ਕਤੀੜਾਂ ਇਕੱਠੀਆਂ ਹੋਈਆਂ, ਉਹਦੇ ਗੱਲ ਕਰ ਲਿਓ ਬਾਬਾ ਬਖਸ਼ੀਸ਼ ਸਿੰਘ ਬਾਰੇ। ਅਗਲੇ ਦੇ ਪੰਜ ਮੈਂਬਰ ਕੌਮ ਲੇਖੇ ਲੱਗੇ ਨੇ, ਸੋਲਾਂ ਸਾਲ ਜੇਲ੍ਹ ਕੱਟੀ ਆ, ਅਠਾਰਾਂ ਉਹਦੇ ਸਿੱਧੇ ਮੁਕਾਬਲੇ ਹੋਏ ਨੇ, ਉਹਨੂੰ ਸਾਰਾ ਕੁਝ ਹੀ ਆਉਂਦਾ, ਉਧਰ ਨੂੰ ਨਹੀਂ ਤੋਰੀਦਾ ਹੁੰਦਾ ਬੰਦਿਆਂ ਨੂੰ। ਤੇ ਇਹ ਉਹਦੀ ਟੀਮ ਆ, ਬਣ ਕੇ ਟੀਮ ਵਿੱਚ ਰਹੇ ਹੈਗੇ ਉਹਦੇ ਦੁਸ਼ਮਣ ਨੇ ਤੇ ਕੰਡੇ ਉਹਦੇ ਲਈ ਬੀਜ ਰਹੇ ਨੇ। ਕਿਸੇ ਨੇ ਬਾਬਾ ਜੀ ਨੇ ਕਿਤੇ ਨਾਂ ਨਹੀਂ ਲਿਆ ਕਿਸੇ ਅੰਮ੍ਰਿਤਪਾਲ ਦਾ, ਕਿਸੇ ਦੂਜੇ ਤੀਜੇ ਦਾ, ਠੀਕ ਆ। ਤੇ ਤੁਸੀਂ ਪੋਸਟਾਂ ਪਾ ਕੇ ਮਾਹੌਲ ਹੀ ਇਹ ਬਣਾ ਰਹੇ ਹੋ ਵੀ ਨਾ ਲਵੇ ਅਗਲਾ। ਤੁਹਾਨੂੰ ਕੀ ਪਤਾ ਵੀ ਵੀਰਵਾਰ ਦਾ ਹਮਲਾ ਹੋਇਆ? ਤੁਹਾਡੇ ਬੰਦੇ ਵੀਰਵਾਰ ਨੂੰ ਭੇਜੇ ਹੋਏ ਸੀ, ਵੀਰਵਾਰ ਦੇ ਬੰਦੇ ਭੇਜੇ ਹੋਏ ਸੀ। ਤੁਹਾਨੂੰ ਤਾਂ ਹੀ ਪਤਾ ਵੀ ਬੰਦਾ ਹਮਲਾ ਲੇਟ ਹੋ ਗਿਆ, ਵੀ ਤੁਹਾਡੇ ਬੰਦੇ ਤਾਂ ਵੀਰਵਾਰ ਦੇ ਗਏ ਹੋਏ ਸੀ। ਕੋਈ ਨਹੀਂ, ਘੰਟਾ ਕੁ ਰੁਕ ਜਾਓ, ਐਫ ਆਈ ਆਰ ਸਾਹਮਣੇ ਆਈ ਜਾਣੀ ਹੈ, ਲੱਗ ਜਾਣਾ ਪਤਾ। ਸੀਸੀਟੀਵੀ ਨਿਕਲਿਆ, ਸਾਰਾ ਕੁਝ ਨਿਕਲਿਆ। ਅੱਜ ਦੇ ਜ਼ਮਾਨੇ 'ਚ, ਟੈਕਨੋਲੋਜੀ ਦੇ ਜ਼ਮਾਨੇ 'ਚ ਕੋਈ ਝੂਠ ਨਹੀਂ ਬੋਲਿਆ ਜਾ ਸਕਦਾ, ਠੀਕ ਆ। ਸਾਰਾ ਕੁਝ ਘੰਟਾ ਦੋ ਘੰਟਾ ਤੁਹਾਨੂੰ ਤੁਹਾਡਾ ਗੱਡੀ ਵਾਲਾ ਭੁਲੇਖਾ ਤਾਂ ਨਿਕਲ ਗਿਆ ਨਾ, ਉਹਦਾ ਬਿੱਲ ਪਾਤੇ ਆ ਬੰਦੇ ਨੇ, ਮੈਂ ਵੀ ਪਾ ਦਿੰਦਾ ਇੱਥੇ ਥੱਲੇ ਕਮੈਂਟ 'ਚ ਵੀ ਪਾ ਦਿੰਦਾ, ਵੱਖਰੀ ਪੋਸਟ ਵੀ ਪਾ ਦਿੰਦਾ। ਬਾਈ ਜੀ ਫਿਰ ਜਿਹੜੇ ਲਿਖਦੇ ਆ ਉਹਨਾਂ ਨੂੰ ਜਾ ਕੇ ਕਹੋ ਨਾ, ਮੈਨੂੰ ਕਿਉਂ ਕਹੀ ਜਾਂਦੇ ਹੋ ਤੁਸੀਂ ਆਪਸ 'ਚ ਨਾਲ ਜੋ ਜਿਹੜੇ ਬਾਬਾ ਜੀ ਦੇ ਖਿਲਾਫ ਲਿਖਦੇ ਉਹਨਾਂ ਨਾਲ ਗੱਲ ਕਰੋ ਜਾ ਕੇ। ਮੈਂ ਨਹੀਂ ਪੜ੍ਹਨਾ ਯਾਰ, ਤੂੰ ਜਾ ਦਫਾ ਹੋ ਇੱਥੋਂ। ਤੀਜੇ ਦਿਨ ਆ ਕੇ ਸਾਡੀਆਂ ਪੋਸਟਾਂ ਤੇ ਆ ਕੇ ਤੁਹਾਨੂੰ ਭਰਾ ਮਾਰੂ ਜੰਗ ਦਿਸਣ ਲੱਗ ਜਾਂਦੀ ਆ, ਹੋਰ ਤੁਹਾਨੂੰ ਕੋਈ ਦੀਂਦਾ ਨਹੀਂ।
ਬਾਬਾ ਅੱਜ ਵੀ ਤੁਰਨ ਨੂੰ ਤਿਆਰ ਆ, ਜੇ ਜ਼ਰੂਰਤ ਹੈਗੀ ਆ ਨਾ ਤੁਰੋ, ਤੁਰੋ ਜੇ ਜ਼ਰੂਰਤ ਹੈਗੀ ਆ। ਤੁਸੀਂ ਤੁਹਾਡਾ ਬੇਸਵਾ ਦੇ ਬੱਚੇ, ਬੇਸਵਾ ਦੇ ਪੁੱਤ, ਜਿਨ੍ਹਾਂ ਨੂੰ ਆਪਦੇ ਪਿਓ ਦਾ ਨਹੀਂ ਪਤਾ ਵੀ ਉਹ ਕਿਹਦੇ ਜੰਮੇ ਨੇ ਤੇ ਕਿੱਥੋਂ ਬੀ ਪਿਆ ਹੋਇਆ, ਉਹ ਪੋਸਟਾਂ ਐਡਿਟ ਕਰ ਸਕਦੇ ਆ, ਫੋਟੋਆਂ ਐਡਿਟ ਕਰ ਸਕਦੇ ਆ, ਬੀਬੀਆਂ ਨੂੰ ਧਮਕੀਆਂ ਦੇ ਸਕਦੇ ਆ। ਠੀਕ ਆ? ਤੁਹਾਡੇ 'ਚ ਜੁਰਤ ਹੈ ਨਹੀਂ ਵੀ ਉਹਨੂੰ ਜਵਾਈ ਨੂੰ ਫੋਨ ਕਰਕੇ ਟੱਕਰੋ, ਕਰ ਲਓ ਫੋਨ, ਟੱਕਰ ਲਿਓ ਉਹਨੂੰ ਜਵਾਈ ਨੂੰ। ਇੰਨੇ ਜੋਗੇ ਹੈ ਨਹੀਂ। ਜਿਹੜਾ ਹਰਾਮ ਦਾ ਖੂਨ ਹੁੰਦਾ, ਗੰਦਾ ਖੂਨ ਹੁੰਦਾ, ਉਹ ਪਿੱਠ ਤੇ ਵਾਰ ਕਰਨ ਜੋਗਾ ਹੀ ਹੁੰਦਾ। ਇੰਨੀ ਜ਼ਰੂਰਤ ਹੈ ਨਹੀਂ ਇਹਨਾਂ ਲੋਕਾਂ 'ਚ। ਕੋਈ ਸ਼ਰਮ ਨਾਂ ਦੀ ਚੀਜ਼ ਹੁੰਦੀ ਆ। ਸਾਰੀ ਗੱਲ ਦੇ ਵਿੱਚ ਤੁਸੀਂ ਇਕੱਲੇ ਦੁਨੀਆ ਤੇ ਸੱਚੇ ਰਹਿ ਗਏ, ਸਾਰੀ ਕੌਮ ਹੀ ਝੂਠਿਆਂ ਦੀ ਹੋ ਗਈ। ਉਹ ਬੇਸਵਾ ਦੇ ਬੱਚਿਓ, ਗੰਦੇ ਖੂਨ ਹਰਾਮ ਦਿਓ, ਰੰਡੀ ਵਾਲਿਆਂ ਦੀਆਂ ਪੈਦਾਇਸ਼ੋ, ਹਿੱਕ ਤੇ ਵਾਰ ਕਰਦੇ ਉਹਨੂੰ ਫੋਨ ਕਰਕੇ, ਫੇਰ ਤੁਹਾਨੂੰ ਦੱਸਦਾ ਵੀ ਬਖਸ਼ੀਸ਼ ਸਿੰਘ ਕੀ ਸ਼ੈ ਦਾ ਨਾਂ। ਗੁਰੂ ਭਲਾ ਕਰੇ, ਚੜ੍ਹਦੀ ਕਲਾ ਹੋਵੇ। ਅਸੀਂ ਬਾਬਾ ਜੀ ਦੇ ਨਾਲ ਸੀ, ਹਾਂ ਤੇ ਰਹਾਂਗੇ। ਠੀਕ ਆ? ਪਚਾਨਵੇਂ ਜ਼ੀਰੋ ਗਿਆਰਾਂ ਚੌਵੀ ਚਾਰ ਸੌ ਸਤਾਰਾਂ ਬਾਬਾ ਜੀ ਦਾ ਨੰਬਰ ਆ। ਠੀਕ ਆ? ਨਾ ਤਾਂ ਇਹਨਾਂ ਗੱਲਾਂ 'ਚ ਕੁਝ ਨਿਕਲਣਾ। ਠੀਕ ਆ? ਇੱਥੇ ਵੀ ਉਹ ਕਰਤਾ, ਐਂ ਕਰਤਾ, ਉਹ ਕਰਤਾ। ਫੋਨ ਕਰ ਲਿਓ, ਪਤਾ ਲੱਗ ਜੂ ਉਹਨੂੰ। ਦਸ ਫੋਨ ਕਰਕੇ ਕਹਿ ਦਿਓ ਵੀ ਅਸੀਂ ਆਉਨੇ, ਆ ਜਾਓ। ਪਰ ਬੇਸਵਾ ਦੇ ਬੱਚਿਆਂ 'ਚ ਇੰਨਾ ਦਮ ਹੁੰਦਾ ਹੀ ਨਹੀਂ। ਜਿਹੜਾ ਹਰਾਮ ਦਾ ਖੂਨ ਹੋਵੇ ਨਾ, ਉਹਨਾਂ 'ਚ ਇੰਨਾ ਦਮ ਨਹੀਂ ਹੁੰਦਾ ਫੋਨ ਕਰਕੇ ਗੱਲ ਕਰ ਲੈਣ। ਹਾਂ ਬਾਈ ਵੀਰ, ਮੈਂ ਮੈਂ ਤਾਂ ਪਹਿਲਾਂ ਕਿਹਾ ਵੀ ਭਾਈ ਤੁਸੀਂ ਰਿਸ਼ਤਾ ਬਾਬੇ ਨੂੰ ਕਰਤਾ, ਉਹਨੇ ਕਬੂਲ ਕਰ ਲਿਆ, ਗੱਡੀ ਦੇਣ ਦਾ ਤੁਸੀਂ ਫਿਕਰ ਨਾ ਕਰੋ। ਗੱਡੀ ਬਾਬੇ ਲਈ ਗੱਡੀ ਕੀ ਕਈ ਕੁਛ ਵਾਰਿਆ ਜਾ ਸਕਦਾ, ਜਿੱਡੀਆਂ ਉਹਨਾਂ ਬੰਦਿਆਂ ਦੀਆਂ ਕੁਰਬਾਨੀਆਂ ਨੇ ਕੌਮ ਲਈ। ਆ ਇਹਨਾਂ ਨੇ ਵੀਰਵਾਰ ਨੂੰ ਰਿਸ਼ਤਾ ਭੇਜਿਆ ਹੋਣਾ ਜੀ, ਬੱਚੀ ਇਹਨਾਂ ਦੀ ਜਵਾਨ ਹੋਈ, ਇਹਨਾਂ ਨੇ ਵੀਰਵਾਰ ਨੂੰ ਰਿਸ਼ਤਾ ਭੇਜਿਆ ਹੋਣਾ। ਉਹ ਫਿਰ ਕਈ ਵਾਰੀ ਜਿਵੇਂ ਅੱਜ ਕੱਲ੍ਹ ਜਾਮ ਜੂਮ ਲੱਗਦੇ ਆ, ਕਿਸਾਨ ਯੂਨੀਅਨ ਦੇ ਧਰਨੇ ਧੁਰਨੇ ਹੈਗੇ ਆ, ਲੇਟ ਹੋ ਗਏ ਹੋਣਗੇ ਬੰਦੇ, ਤਾਂ ਕਹਿੰਦੇ ਆ ਨਾ ਵੀ ਵੀਰਵਾਰ ਦਾ ਹੋਇਆ।
ਤਾਂ ਕਹਿੰਦੇ ਆ ਵੀ ਵੀਰਵਾਰ ਦਾ ਰਿਸ਼ਤਾ ਭੇਜਿਆ ਵਾ ਤੇ ਲੇਟ ਕਿਉਂ ਹੋ ਗਿਆ, ਲੇਟ ਕਿਉਂ ਦੱਸਿਆ ਦੁਨੀਆ ਨੂੰ? ਕੱਲ ਰਾਤ ਹਮਲਾ ਹੋਇਆ, ਜਿਹੜੀ ਰਾਤ ਲੰਘ ਕੇ ਗਈ ਹੈ ਪੰਜਾਬ 'ਚ, ਦਸ ਵਜੇ ਹੋਇਆ, ਪਟਿਆਲੇ ਬੱਸ ਸਟੈਂਡ ਦੇ ਸਾਹਮਣੇ ਹੋਇਆ, ਸਰਹੰਦ ਰੋਡ ਤੇ ਹੋਇਆ। ਸਕਾਰਪੀਓ, ਬਰੀਜ਼ਾ ਤੇ ਵਰਨਾ ਤਿੰਨ ਗੱਡੀਆਂ ਸੀ, ਕੈਮਰਿਆਂ 'ਚ ਆ ਚੁੱਕੀਆਂ, ਰਿਕਾਰਡਿੰਗ ਪੁਲਿਸ ਕੋਲੇ ਆ। ਜਿਹੜੇ ਬੰਦਿਆਂ ਨੂੰ ਲੱਗਦਾ ਜਿਹੜੀ ਗੱਡੀਆਂ ਦੀ ਗੱਲ ਆ, ਗੱਡੀ ਬਾਬਾ ਜੀ ਲਈ ਉੱਨੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਬੁੱਕ ਹੋ ਚੁੱਕੀ ਸੀ, ਉਹਨਾਂ ਨੂੰ ਬੁੱਧਵਾਰ ਨੂੰ ਮਿਲ ਜਾਣੀ ਹੈ ਕਾਲੇ ਰੰਗ ਦੀ ਸਕਾਰਪੀਓ, ਤੁਹਾਡੇ ਸਾਹਮਣੇ ਦੱਸ ਦਾਂਗੇ। ਬਿੱਲ ਦੀ ਫੋਟੋ ਆਪਣੇ ਦੋ ਤਿੰਨ ਸਿੰਘਾਂ ਨੇ ਪਾਈ ਆ, ਮੈਂ ਵੀ ਪਾ ਦਿੰਦਾ। ਝੂਠ ਨਹੀਂ ਚੱਲਣਾ, ਝੂਠ ਨਹੀਂ ਚੱਲਣਾ, ਸਭ ਕੁਝ ਸਾਰਾ ਕੁਝ ਸਾਹਮਣੇ ਆ। ਤੇ ਬਾਬਾ ਜੀ ਨੂੰ ਵੀ ਸਿੱਧੀ ਸਾਫ਼ ਸਪਸ਼ਟ ਬੇਨਤੀ ਆ ਵੀ ਤੁਸੀਂ ਇਸ ਚੁੱਪ 'ਚ, ਠੀਕ ਆ, ਬਾਅਦ ਚ ਕਿਸੇ ਨੇ ਨਹੀਂ ਪੁੱਛਣਾ। ਇੱਥੇ ਭੋਗ ਤੇ ਆ ਕੇ ਪੰਜ ਸੱਤ ਮੇਰੇ ਵਰਗੇ ਵਿਹਲੇ ਸਰੋਪੇ ਪਾ ਕੇ ਬੋਲੇ ਸੋ ਨਿਹਾਲ ਕਹਿ ਕੇ ਤੁਰ ਜਾਣਗੇ, ਭੈਣ ਨੂੰ ਸਰੋਪੇ ਪਾ ਦੇਣਗੇ, ਠੀਕ ਆ। ਤੇ ਤੁਸੀਂ ਜੇਲ੍ਹ ਕੱਟ ਕੇ ਵੀ ਸਾਰਾ ਕੁਝ ਤੁਸੀਂ ਦੇਖ ਹੀ ਲਿਆ, ਕਿੰਨਾ ਕਿਸੇ ਨੇ ਪਰਿਵਾਰ ਨੂੰ ਸਾਂਭਿਆ, ਕਿੰਨੇ ਕੁ ਪੁੱਛ ਗਿੱਛ ਹੋਈ ਹੈ। ਜਿਹੜੇ ਤੁਹਾਡੇ ਆਪਦੇ ਸੀ ਉਹੀ ਤੁਹਾਡੇ ਨਾਲ ਚਾਰ ਖੜੇ ਸੀ। ਤੇ ਜਿਹੜੀ ਵੀ ਗੱਲ ਕਰਨੀ ਹੈ ਹੁਣ ਖੁੱਲ ਕੇ ਕਰੋ, ਆ ਵਿੱਚ ਵਿਚਾਲੇ ਵਾਲੀਆਂ ਗੱਲਾਂ 'ਚ ਕੁਝ ਨਹੀਂ ਨਿਕਲਣਾ, ਠੀਕ ਆ। ਤੇ ਜੋ ਪਹਿਲਾਂ ਵੀ ਘਟਨਾਵਾਂ ਹੋਈਆਂ ਨੇ, ਤੁਸੀਂ ਤੁਹਾਨੂੰ ਸੰਗਤ ਨੂੰ ਉਹਦੇ ਬਾਰੇ ਵੀ ਦੱਸਣਾ ਚਾਹੀਦਾ। ਜੇ ਤੁਸੀਂ ਸੰਗਤ ਨੂੰ ਦੱਸਿਆ ਤਾਂ ਸਾਰੇ ਅਵੇਅਰ ਹੁੰਦੇ। ਦੱਸੋ ਉਹਨਾਂ ਬੰਦਿਆਂ ਦੇ ਨਾਂ ਜਿਨ੍ਹਾਂ ਨੇ ਤਿੰਨ ਸੌ ਪੰਦਰਾਂ ਬੋਰ ਦੀ ਗੰਨ ਦੇ ਨਾਲ ਤੁਹਾਡੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ। ਉਹ ਤੋਂ ਪਹਿਲਾਂ ਉਹ ਉਹਨਾਂ ਦੀ ਈਗਲ ਹੋਟਲ ਤੇ ਬਹਿ ਕੇ ਕਿਹਦੇ ਨਾਲ ਮੁਲਾਕਾਤ ਹੋਈ, ਕਿਉਂ ਨਹੀਂ ਦੱਸਦੇ ਤੁਸੀਂ? ਨੁਕਸਾਨ ਤੋਂ ਬਾਅਦ ਫਿਰ ਕੌਣ ਦੱਸੂਗਾ? ਫਿਰ ਉਹ ਭਾਈ ਗੁਰਪ੍ਰੀਤ ਸਿੰਘ ਹਰੀਨੌ ਵਾਲੀ ਗੱਲ ਆ ਵੀ ਨੁਕਸਾਨ ਤੋਂ ਬਾਅਦ ਫਿਰ ਹੁਣ ਉਹ ਗੱਲ ਜਿੰਨੀਆਂ ਕੁ ਉਹ ਗੱਲਾਂ ਕਰਦਾ ਸੀ ਉਹ ਸਾਰਾ ਕੁਝ ਉਹਦੇ ਨਾਲ ਹੀ ਚਲਿਆ ਗਿਆ, ਠੀਕ। ਹਾਂ ਭਾਈ ਪ੍ਰਗਟ ਸਿੰਘ ਜੀ, ਹੁਣ ਆਪਾਂ ਕਦੇ ਇਦਾਂ ਦੇ ਲਹਿਜਿਆਂ 'ਚ ਬੋਲੇ ਨਹੀਂ ਹਨਾ, ਠੀਕ ਆ, ਪਰ ਹੁਣ ਇਹਨਾਂ ਕਤੀੜਾਂ ਨੇ, ਇਹਨਾਂ ਬੇਸਵਾ ਦੇ ਬੱਚਿਆਂ ਨੇ ਇਸ ਗੱਲਾਂ ਲਈ ਮਜਬੂਰ ਕੀਤਾ। ਹੁਣ ਤਾਂ ਜਮਾਂ ਲੀਕ ਖਿੱਚ ਕੇ ਖੜੇ ਆ ਜੀ। ਚਲੋ ਉਹ ਖਿਚੜੀਆਂ ਖਾਣਾ ਇਹਨਾਂ ਦਾ ਬਾਬਾ ਜੀ ਪਤਾ ਹੀ ਹੁੰਦਾ ਹਨਾ, ਉਹ ਸਿਆਣਿਆਂ ਦੇ ਮਾਦਰ ਮੈਨੂੰ ਪਤਾ ਨਹੀਂ, ਹੁਣ ਮਾਲਵੇ ਚ ਪਿੰਡ ਦਾ ਤਾਂ ਘੇਰਿਆਂ ਤੋਂ ਪਤਾ ਲੱਗ ਜਾਂਦਾ ਹਨਾ, ਉਹ ਤਾਂ ਪਤਾ ਹੀ ਆਪਾਂ ਨੂੰ, ਖਿਚੜੀਆਂ ਖੁਚੜੀਆਂ ਸਾਰਾ ਕੁਝ ਹੀ ਪਤਾ ਹਨਾ। ਗੁਰੂ ਭਲੀ ਕਰੇ ਸੱਚੇ ਪਾਤਸ਼ਾਹ ਮਹਾਰਾਜ ਬਾਬਾ ਬਖਸ਼ੀਸ਼ ਸਿੰਘ ਨੂੰ ਚੜ੍ਹਦੀ ਕਲਾ ਬਖਸ਼ਣ। ਨਾਲ ਸੀ ਨਾਲ ਹਾਂ ਨਾਲ ਹੀ ਰਹਾਂਗੇ, ਨਾ ਡਰੇ ਸੀ ਨਾ ਡਰੇ ਆ ਤੇ ਨਾ ਗਾਂਹ ਡਰਨਾ। ਹਾਂ ਪਿੱਠ ਤੇ ਵਾਰ ਕੋਈ ਹੁਣ ਬੈਠੇ ਆ, ਬਾਹਰ ਅੰਦਰ ਸਾਰਾ ਦਿਨ ਸੜਕਾਂ ਤੇ ਤੁਰੇ ਫਿਰਦੇ ਆ, ਜਦੋਂ ਮਰਜ਼ੀ ਕਰ ਜੇ, ਉਹ ਫਿਰ ਗੁਰੂ ਸਾਹਿਬ ਆਪੇ ਲੇਖਾ ਕਰਨਗੇ। ਜੇ ਕਿਸੇ ਦੀ ਜੁਰਤ ਵਾਲੀ ਜਾਂ ਆਪਦੇ ਪਿਓ ਦੇ ਖੂਨ ਵਾਲੀ ਗੱਲ ਹੋਈ, ਫੇਰ ਦੱਸਿਓ। ਬਾਕੀ ਗੁਰੂ ਭਲੀ ਕਰੇ, ਜਿਹੜੇ ਵੀਰ ਬਾਬਾ ਜੀ ਦਾ ਸਾਥ ਜਿੱਥੇ ਦੇ ਸਕਦੇ ਆ, ਉਹਨਾਂ ਨੂੰ ਦੇਣਾ ਚਾਹੀਦਾ, ਕਿਉਂਕਿ ਉਹਨਾਂ ਨੇ ਸਭ ਕੁਝ ਹੀ ਕੌਮ ਦੇ ਲੇਖੇ ਲਾਇਆ ਹੋਇਆ। ਜਿੰਨੀ ਸਾਡੀ ਹੈਸੀਅਤ ਆ, ਸਾਨੂੰ ਉਹਨਾਂ ਨਾਲ ਖੜਨਾ ਚਾਹੀਦਾ। ਗੁਰੂ ਭਲੀ ਕਰੇ। ਅਗਲੀ ਜਾਣਕਾਰੀ ਐਫ ਆਈ ਆਰ ਕਿਹਦੇ ਕਿਹਦੇ ਤੇ ਹੋਈ ਹੈ, ਕੀ ਹੋ ਰਹੀ ਹੈ, ਉਹ ਲੈ ਕੇ ਤੁਹਾਨੂੰ ਜਲਦੀ ਥੋੜੇ ਸਮੇਂ 'ਚ ਦੁਬਾਰੇ ਦੱਸਾਂਗੇ।